ਮੋਦੀ ਨੇ ਸਵੱਛਤਾ ਮੁਹਿੰਮ 'ਚ ਲਿਆ ਹਿੱਸਾ, ਦਿੱਲੀ ਦੇ ਇੱਕ ਸਕੂਲ 'ਚ ਕੀਤੀ ਸਫਾਈ, ਦੇਸ਼ ਵਾਸੀਆਂ ਨੂੰ ਵੀ ਅਭਿਆਨ ਦਾ ਹਿੱਸਾ ਬਣਨ ਦੀ ਕੀਤੀ ਅਪੀਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰਾਂਗੇ। ਪੰਜਾਬ 'ਚ ਪੰਚਾਇਤੀ ਚੋਣਾਂ ਦੇ ਵਿਚਾਲੇ ਵੱਡੀ ਵਾਰਦਾਤ ਵਾਪਰੀ ਹੈ, ਵੱਡੀ ਘਟਨਾ ਵਾਪਰੀ ਹੈ। ਮਾਨਸਾ ਦੇ ਪਿੰਡ ਖੈਰਾ ਖੁਰਦ 'ਚ ਆਮ ਆਦਮੀ ਪਾਰਟੀ ਵਰਕਰ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। 38 ਸਾਲਾ ਰਾਧੇ ਸ਼ਾਮ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਸਰਦੂਲਗੜ੍ਹ DSP ਦੇ ਰੀਡਰ ਤੇ ਜੋ ਕਤਲ ਕਰਨ ਦੇ ਇਲਜ਼ਾਮ ਲੱਗੇ, ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। 38 ਸਾਲਾ ਰਾਧੇ ਸ਼ਾਮ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਪੰਜਾਬ 'ਚ ਪੰਚਾਇਤੀ ਚੋਣਾਂ ਕਰਕੇ ਜੋ ਮਾਹੌਲ ਹੈ, ਸਿਆਸੀ ਮਾਹੌਲ ਭਖਿਆ ਹੋਇਆ ਹੈ ਤੇ ਮਾਨਸਾ ਦੇ ਪਿੰਡ ਖੈਰਾ ਖੁਰਦ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਵਰਕਰ ਹੈ ਜਿਸ ਦਾ ਕਿ ਸ਼ਰੇਆਮ ਕਤਲ ਕਰ ਦਿੱਤਾ ਗਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਸ ਸਾਜ਼ਿਸ਼ ਦੇ ਤਹਿਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿ ਆਪਸੀ ਰੰਜਿਸ਼ ਸੀ ਜਾਂ ਫਿਰ ਕੋਈ ਚੁਣਾਵੀ ਰੰਜਿਸ਼ ਸੀ ਜਿਸ ਦੇ ਚਲਦੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਸਰਦੂਲਗੜ੍ਹ DSP ਦੇ ਰੀਡਰ ਤੇ ਹੀ ਕਤਲ ਦੇ ਪੂਰੇ ਇਲਜ਼ਾਮ ਜੋ ਨੇ ਉਹ ਲੱਗੇ ਨੇ ਤੇ ਦੇਰ ਰਾਤ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਬਲਦੇਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਬਲਦੇਵ, ਪੂਰਾ ਮਾਮਲਾ ਜਾਨਣਾ ਚਾਹਾਂਗਾ, ਕਿਸ ਵੇਲੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਬਿਲਕੁਲ ਸਰਬਜੋਤ, ਦੱਸਣਾ ਚਾਹਾਂਗੇ ਕਿ ਮਾਨਸਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦਾ ਪਿੰਡ ਹੈ ਖੈਰਾ ਖੁਰਦ, ਜਿੱਥੇ 38 ਸਾਲਾ ਰਾਧੇ ਸ਼ਾਮ ਦਾ ਕਤਲ ਹੁੰਦਾ ਹੈ ਤੇ ਕਤਲ ਦਾ ਜਿਹੜਾ ਮੁੱਖ ਆਰੋਪੀ ਦੱਸਦੇ ਆ ਕਿ ਸਾਜ਼ਿਸ਼ ਕਰਤਾ ਹੈ, ਉਹ DSP ਦਾ ਰੀਡਰ ਦੱਸਿਆ ਜਾ ਰਿਹਾ ਹੈ ਤੇ ਕਰੀਬ 9 ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਹ ਵਾਰਦਾਤ 12 ਵਜੇ ਤੋਂ ਬਾਅਦ ਦੀ ਦੱਸੀ ਜਾਂਦੀ ਹੈ ਰਾਤ, ਤੇ ਜਿਹੜਾ ਆਮ ਆਦਮੀ ਪਾਰਟੀ ਦੇ ਨੇਤਾ ਨੇ ਅਭੈ ਗੋਦਾਰਾ ਵਕੀਲ, ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਰੰਜਿਸ਼ ਸੀ, ਜਿਸ ਕਰਕੇ ਰਾਧੇ ਸ਼ਾਮ ਦਾ ਜਿਹੜਾ ਹੈ ਕਤਲ ਹੋਇਆ। ਹਾਲਾਂਕਿ ਪਹਿਲਾਂ ਵੀ ਰੰਜਿਸ਼ ਦੱਸੀ ਜਾ ਰਹੀ ਹੈ, ਦੋ ਕੇਸ ਹੈ ਜਿਹੜੇ ਆਪਸ ਦੇ ਵਿੱਚ ਹੋਏ ਹੈ, ਪਰੰਤੂ ਇਸ ਮਾਮਲੇ ਨੂੰ ਰਾਜਨੀਤਿਕ ਤੋਲ ਜਿਹੜਾ ਦਿੱਤਾ ਜਾ ਰਿਹਾ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਕਤਲ ਕਿਸ ਘਟਨਾ ਨੂੰ ਲੈ ਕੇ ਹੋਇਆ, ਇਸ ਦੇ ਪਿੱਛੇ ਵਜ੍ਹਾ ਕੀ ਹੈ। ਜੀ,
ਕੀ ਇਹ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਹੈ? ਤੁਹਾਨੂੰ ਜਾਨਣਾ ਚਾਹਾਂਗੇ, ਅੱਜ ਰਾਧੇ ਸ਼ਾਮ ਜਿਨ੍ਹਾਂ ਦਾ ਕਤਲ ਕੀਤਾ ਗਿਆ, ਖੁਦ ਵੀ ਕੈਂਡੀਡੇਟ ਸੀ ਪੰਚਾਇਤੀ ਚੋਣਾਂ ਦੇ ਲਈ?
ਦੇਖੋ, ਬਿਲਕੁਲ ਹਜੇ ਘਟਨਾ ਦਾ ਸਪਸ਼ਟ ਕਾਰਨ ਨਹੀਂ ਦੱਸਿਆ। ਜਿਹੜੇ ਨੇਤਾ ਨੇ ਉਹਨਾਂ ਨੇ ਦੱਸਿਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਹੀ ਇਹ ਕਤਲ ਹੋਇਆ, ਪਰ ਇਸ ਦੇ ਪਿੱਛੇ ਕੀ ਰੰਜਿਸ਼ ਹੈ, ਕੀ ਵਜ੍ਹਾ ਹੈ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ। ਜੀ
ਬਲਦੇਵ, ਸਰਦੂਲਗੜ੍ਹ DSP ਦੇ ਰੀਡਰ ਤੇ ਇਲਜ਼ਾਮ ਲੱਗ ਰਹੇ ਨੇ, ਕਿ ਪੁਲਿਸ ਨੇ ਇਸ ਬਾਬਤ ਕੋਈ ਕਾਰਵਾਈ ਕੀਤੀ ਹੈ? ਕਿ ਰੀਡਰ ਨੂੰ ਰਾਉਂਡ ਅਪ ਕੀਤਾ ਗਿਆ, ਪੁੱਛ ਪੜਤਾਲ ਕੀਤੀ ਗਈ ਹੈ? ਹਾਲਾਂਕਿ 12 ਵਜੇ ਰਾਤ, ਤਕਰੀਬਨ 12 ਵਜੇ ਤੋਂ ਬਾਅਦ ਦਾ ਤੁਸੀਂ ਮਾਮਲਾ ਦੱਸ ਰਹੇ ਹੋ।
ਨਹੀਂ, ਬਿਲਕੁਲ ਆਰੋਪ ਜ਼ਰੂਰ ਰੀਡਰ ਤੇ ਲੱਗੇ ਹੈ, ਪਰ DSP ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਹੈ ਕਿ ਜੇ ਰੋਲ ਹੈ ਉਹਨਾਂ ਦਾ ਤਾਂ ਬਿਲਕੁਲ ਉਹਨਾਂ ਨੂੰ ਸਜ਼ਾ ਹੈ ਜਿਹੜੀ ਮਿਲੇਗੀ। ਫਿਲਹਾਲ ਅਜਿਹੀ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਪੁਲਿਸ ਜਾਂਚ ਦੀ ਗੱਲ ਕਰ ਰਹੀ ਹੈ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ, ਕਿਸ ਵੈਪਨ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਾਂ ਹੋਰ ਕੋਈ ਜਾਣਕਾਰੀ?
ਜੀ ਸਰ। ਨਹੀਂ, ਇਹ ਪਿੰਡ ਦੇ ਵਿੱਚ ਹੋਇਆ ਜਿੱਥੇ ਉੱਥੇ ਕੋਈ ਇਹੋ ਜਿਹੀ ਸੀਸੀਟੀਵੀ ਨਹੀਂ ਸੀ, ਪਰ ਦੱਸਿਆ ਜਾ ਰਿਹਾ ਕਿ ਕਰੀਬ 9 ਲੋਕ ਸੀ ਜਿਹੜੇ ਆਰੋਪੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਬਲਦੇਵ, ਕੀ ਘਰ 'ਚ ਹੀ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ
ਜੀ?
ਹੈ? ਜੋ ਰਾਧੇ ਸ਼ਾਮ ਨੇ ਮ੍ਰਿਤਕ ਨੇ, ਉਹਨਾਂ ਦੇ ਘਰ 'ਚ ਹੀ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਨਹੀਂ, ਬਿਲਕੁਲ ਇਹ ਇੱਕ ਗਰਾਊਂਡ ਹੈਗਾ ਜਿੱਥੇ ਲੋਕ ਸੈਰ ਕਰਨ ਜਾਂਦੇ ਆ ਤੇ ਇਹ ਸਟੇਡੀਅਮ ਦਾ ਦੇਖਿਆ ਜਿੱਥੇ ਇਸ ਦਾ ਕਤਲ ਹੋਇਆ, ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਇਹ ਉਹਨਾਂ ਦਾ ਘਰ ਨਹੀਂ ਹੈ।
ਨਹੀਂ ਤੇ ਬਲਦੇਵ, ਰਾਤ ਨੂੰ ਤੁਸੀਂ 12 ਵਜੇ ਤੋਂ ਬਾਅਦ ਦੀ ਪੂਰੀ ਘਟਨਾ ਦੱਸ ਰਹੇ ਹੋ, ਕਿ ਫੋਨ ਕਰਕੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ?
ਜੀ
ਕਿਉਂਕਿ ਆਮ ਉਮਰ ਅਸੀਂ ਵੇਖਨੇ ਕਿ 12 ਵਜੇ ਤੋਂ ਬਾਅਦ ਸਾਰੇ ਲੋਕੀ ਆਪਣੇ ਘਰੋਂ ਘਰੀ ਹੁੰਦੇ ਨੇ।
ਬਿਲਕੁਲ, ਜਿਸ ਤਰ੍ਹਾਂ ਅਭੈ ਗੋਦਾਰਾ ਜਾਣਕਾਰੀ ਦੇ ਰਹੇ ਹੈ ਕਿ ਕਰੀਬ 11 ਵਜੇ ਸਾਡੇ ਕੋਲੋਂ ਜਿਹੜਾ ਰਾਧੇ ਸ਼ਾਮ ਗਿਆ ਤੇ 12 ਵਜੇ ਦੇ ਕਰੀਬ ਹੈ ਜਾਂ 12 ਵਜੇ ਤੋਂ ਬਾਅਦ ਉਸ ਦਾ ਕਤਲ ਹੁੰਦਾ। ਹੁਣ ਇਹ ਉੱਥੇ ਕਿਸ ਕਾਰਨ ਗਿਆ, ਇਹ ਪੁਲਿਸ ਹੈ ਜਿਹੜੀ ਇਸ ਮਾਮਲੇ ਦੀ ਜਾਂਚ ਕਰ ਰਹੀ।
ਤੇ ਪਤਾ ਲੱਗ ਪਾਇਆ ਕਿਹਨਾਂ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ? ਹਾਲਾਂਕਿ ਜੋ ਇਲਜ਼ਾਮ ਨੇ ਉਹ ਤੇ DSP ਦੇ ਰੀਡਰ ਤੇ ਲੱਗ ਰਹੇ ਨੇ, ਪਰ 9 ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਕੁਝ ਲੋਕ ਸਭ ਜੋ ਤੇ ਪਿੰਡ ਦੇ ਹੀ ਨੇ, ਆਪਸ ਦੇ ਵਿੱਚ ਜਿਹੜੀ ਰਾਜਨੀਤਿਕ ਦੀ ਗੱਲ ਕਰ ਰਹੇ ਹੈ ਤਾਂ ਉਹ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਨੇ, ਪਰ ਪੁਲਿਸ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ। ਇਸ ਕਰਕੇ ਫਿਲਹਾਲ ਅਜਿਹਾ ਕੁਝ ਨਹੀਂ ਕਿਹਾ ਜਾ ਸਕਦਾ ਕਿ ਕੌਣ ਲੋਕ ਹੈ ਤੇ ਪੁਲਿਸ ਇਸ ਮਾਮਲੇ ਦੀ ਜਲਦੀ ਤਹਿਕੀਕਾਤ ਕਰੇ।
ਤੇ ਰਾਧੇ ਸ਼ਾਮ ਦੇ ਪਰਿਵਾਰਕ ਮੈਂਬਰਾਂ ਦਾ ਕੋਈ ਬਿਆਨ ਸਾਹਮਣੇ ਆਇਆ ਹੈ? ਕਿਸੇ ਤੇ ਉਹਨਾਂ ਨੂੰ ਸ਼ੱਕ ਜਾਂ ਕੋਈ ਹੋਰ ਕੁਝ ਉਹਨਾਂ ਦਾ ਕਹਿਣਾ, ਉਹਨਾਂ ਦਾ ਰਿਐਕਸ਼ਨ ਕੁਝ?
ਇਸ ਮਾਮਲੇ ਤੇ ਰਾਧੇ ਸ਼ਾਮ ਦੇ ਪਰਿਵਾਰ ਨਾਲ ਹੀ ਜੁੜੇ ਹੈ ਜਿਹੜੇ ਜਾਣਕਾਰੀ ਦੇ ਰਿਹਾ ਅਭੈ ਗੋਦਾਰਾ, ਇਹ ਉਹਨਾਂ ਨੇ ਹੀ ਸਾਰੇ ਆਰੋਪ ਹੈ ਜਿਹੜੇ ਲਗਾਏ ਆ।
ਜੋ ਰਾਧੇ ਸ਼ਾਮ ਸੀ, ਤੁਸੀਂ ਕਿਹਾ ਕਿ ਉਹ ਪੰਚਾਇਤੀ ਚੋਣਾਂ ਕਰਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿ ਉਹ ਵਿਆਹੇ ਹੋਏ ਨੇ ਪਰਿਵਾਰਕ ਮੈਂਬਰ ਉਹਨਾਂ ਦੇ?
ਬਿਲਕੁਲ ਜੀ, ਉਹ ਸ਼ਾਦੀਸ਼ੁਦਾ ਨੇ ਤੇ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਹੈਗੇ ਆ ਤੇ ਇਸ ਕਰਕੇ ਪੂਰਾ ਮਾਮਲਾ ਜਿਹੜਾ ਉਹ ਅਭੈ ਗੋਦਾਰਾ ਦੇਖ ਰਹੇ ਆ, ਕਿਉਂਕਿ ਉਹਨਾਂ ਦੇ ਉਹ ਬਹੁਤ ਕਰੀਬੀ ਮਿੱਤਰ ਨੇ, ਪਰਿਵਾਰ ਦੇ ਵੀ ਉਹ ਨੇੜੇ ਨੇ।
ਜੀ,
ਇਸ ਕਰਕੇ ਪੂਰੀ ਜਾਣਕਾਰੀ ਹੈ ਜਿਹੜੀ ਉਹ ਅਭੈ ਗੋਦਾਰਾ ਨੇ ਦਿੱਤੀ ਹੈ ਤੇ ਇਸ ਤੋਂ DSP Manjeet Singh ਹੈ ਜਿਹੜੇ ਉਹ ਕਹਿ ਰਹੇ ਕਿ ਅਸੀਂ ਜਾਂਚ ਤੋਂ ਬਾਅਦ ਆਪਣਾ ਸਪਸ਼ਟੀਕਰਨ ਹੈ ਜਿਹੜਾ ਜ਼ਰੂਰ ਦੇਵਾਂਗੇ।
ਨਹੀਂ ਤੇ FIR ਦਰਜ ਹੋ ਗਈ ਇਸ ਪੂਰੇ ਮਾਮਲੇ 'ਚ?
ਬਿਲਕੁਲ 9 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ।
ਜੀ, ਬਹੁਤ ਬਹੁਤ ਸ਼ੁਕਰੀਆ ਬਲਦੇਵ ਸਾਨੂੰ ਤਮਾਮ ਜਾਣਕਾਰੀ ਦੇਣੇ ਤੇ। ਪੰਜਾਬ 'ਚ ਪੰਚਾਇਤੀ ਚੋਣਾਂ ਦੇ ਵਿਚਾਲੇ ਜੋ ਮਾਹੌਲ ਹੈ ਭਖਦਾ ਹੋਇਆ, ਗਰਮਾਂਦਾ ਹੋਇਆ ਵਿਖਾਈ ਦੇ ਰਿਹਾ ਤੇ ਹੁਣ ਇਸ ਪੂਰੀ ਘਟਨਾ ਦੇ ਤਹਿਤ ਪੰਚਾਇਤੀ ਚੋਣਾਂ ਦੇ ਵਿਚਾਲੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤਕਰੀਬਨ 12 ਵਜੇ ਤੋਂ ਬਾਅਦ ਰਾਧੇ ਸ਼ਾਮ ਦਾ ਸ਼ਰੇਆਮ 9 ਲੋਕਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ।
ਆਮ ਆਦਮੀ ਪਾਰਟੀ ਦਫ਼ਤਰ 'ਚ ਗੈਂਗਸਟਰ ਦੇ ਭਰਾ ਨੂੰ ਸਨਮਾਨਿਤ ਕਰਨ ਤੇ ਸਿਆਸੀ ਘਮਸਾਨ ਹੁਣ ਮਚਦਾ ਹੋਇਆ ਵਿਖਾਈ ਦੇ ਰਿਹਾ ਹੈ। ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਭਰਾ ਗਗਨਦੀਪ ਨੂੰ ਸਨਮਾਨਿਤ ਕਰਨ ਤੇ ਵਿਵਾਦ ਖੜਾ ਹੋ ਗਿਆ ਹੈ ਤੇ ਕਾਂਗਰਸ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਇਸ ਤੇ ਖੜੇ ਕੀਤੇ ਨੇ। ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਗੈਂਗਸਟਰ ਜੱਗੂ ਦੀ ਮਾਂ ਤੇ ਭਰਾ ਨੇ ਤੇ ਰੰਧਾਵਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਆਪ ਹਲਕਾ ਇੰਚਾਰਜ ਗੁਰਦੀਪ ਰੰਧਾਵਾ ਨੇ ਗੈਂਗਸਟਰ ਦੇ ਭਰਾ ਦੀ ਤਾਜਪੋਸ਼ੀ ਕੀਤੀ ਤੇ ਗੈਂਗਸਟਰ ਜੱਗੂ ਦੇ ਭਰਾ ਦੀ ਭਗਵਾਨਪੁਰ ਪਿੰਡ 'ਚ ਸਰਪੰਚ ਵਜੋਂ ਤਾਜਪੋਸ਼ੀ ਕੀਤੀ ਗਈ। ਡੀਜੀਪੀ ਤੋਂ ਆਪ ਹਲਕਾ ਇੰਚਾਰਜ ਗਗਨਦੀਪ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਗੈਂਗਸਟਰਵਾਦ ਦੀ ਵਡਿਆਈ ਕਰਨ ਦਾ ਖੁੱਲ੍ਹਾ ਤਰੀਕਾ ਹੈ ਜੋ ਐਮਪੀ ਨੇ ਸੁਖਜਿੰਦਰ ਰੰਧਾਵਾ ਆਮ ਆਦਮੀ ਪਾਰਟੀ ਤੇ ਲਗਾਤਾਰ ਹਮਲਾਵਰ ਨੇ। ਰੰਧਾਵਾ ਨੇ ਕਿਹਾ ਕਿ ਇਸ ਗੱਠਜੋੜ ਨੂੰ ਤੋੜਿਆ ਜਾਵੇ ਤੇ ਆਮ ਆਦਮੀ ਪਾਰਟੀ ਦਫ਼ਤਰ 'ਚ ਗੈਂਗਸਟਰ ਦੇ ਭਰਾ ਨੂੰ ਸਨਮਾਨਿਤ ਕਰਨ ਤੇ ਸਿਆਸੀ ਘਮਸਾਨ ਹੁਣ ਮਚਦਾ ਹੋਇਆ ਵਿਖਾਈ ਦੇ ਰਿਹਾ। ਜੇ ਅਸੀਂ ਗੱਲ ਕਰੀਏ, ਜੱਗੂ ਭਗਵਾਨਪੁਰੀਆ ਏ ਕੈਟੇਗਰੀ ਦਾ ਗੈਂਗਸਟਰ ਹੈ, ਜੇਲ੍ਹ 'ਚ ਬੰਦ ਹੈ। ਰੰਗਦਾਰੀ, ਫਿਰੌਤੀ, ਕਤਲ ਦੇ ਕਈ ਮਾਮਲੇ ਜੱਗੂ ਭਗਵਾਨਪੁਰੀਆ ਤੇ ਦਰਜ ਨੇ ਤੇ ਹੁਣ ਕਾਂਗਰਸ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਨੇ। ਤਮਾਮ ਇੱਕ ਵੀਡੀਓ ਸਾਹਮਣੇ ਆਈ ਹੈ। ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ ਰੰਧਾਵਾ ਨੇ ਗੈਂਗਸਟਰ ਦੇ ਭਰਾ ਦੀ ਤਾਜਪੋਸ਼ੀ ਕੀਤੀ। ਸੁਖਜਿੰਦਰ ਸਿੰਘ ਰੰਧਾਵਾ ਜੋ ਐਮਪੀ ਨੇ, ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਗੈਂਗਸਟਰ ਜੱਗੂ ਦੇ ਭਰਾ ਦੀ ਭਗਵਾਨਪੁਰ ਪਿੰਡ ਦੇ ਸਰਪੰਚ ਵਜੋਂ ਜੋ ਤਾਜਪੋਸ਼ੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਸਰਬਸੰਮਤੀ ਦੇ ਨਾਲ ਜੱਗੂ ਭਗਵਾਨਪੁਰੀਆ ਦੇ ਭਰਾ ਨੂੰ ਜੋ ਸਰਪੰਚ ਹੈ ਪਿੰਡ ਵਾਸੀਆਂ ਨੇ ਚੁਣਿਆ ਗਿਆ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਇਸ ਵੀਡੀਓ 'ਚ ਵੇਖੇ ਜਾ ਸਕਦੇ ਨੇ। ਗੁਰਦੀਪ ਰੰਧਾਵਾ ਦੇ ਵੱਲੋਂ ਜੱਗੂ ਭਗਵਾਨਪੁਰੀਆ ਦੇ ਭਰਾ ਦੀ ਤਾਜਪੋਸ਼ੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਜੋ ਨੇ ਇਸ ਵੀਡੀਓ ਤੋਂ ਬਾਅਦ ਖੜੇ ਕੀਤੇ ਜਾ ਰਹੇ ਨੇ। ਤੇ ਕਾਂਗਰਸ ਸਾਂਸਦ ਰੰਧਾਵਾ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ ਰੰਧਾਵਾ ਦੇ ਵੱਲੋਂ ਪਲਟਵਾਰ ਕੀਤਾ ਗਿਆ, ਜਵਾਬ ਦਿੱਤਾ ਗਿਆ ਹੈ। ਜੇ ਕਿਸੇ ਦਾ ਬੇਟਾ ਗਲਤ ਹੋਵੇ ਫਿਰ ਮਾਂ ਤਾਂ ਨਹੀਂ ਗੈਂਗਸਟਰ, ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ, ਜਵਾਬ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਹੈ ਕਿ ਕਿਸੇ ਮਾਂ ਤੇ ਇਲਜ਼ਾਮ ਲਗਾਉਣ ਤੇ ਸ਼ਰਮ ਆਉਣੀ ਚਾਹੀਦੀ ਹੈ ਤੇ ਮੇਰਾ ਦਫ਼ਤਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਹੈ ਪਲਟਵਾਰ ਕੀਤਾ ਗਿਆ। ਇੱਕ ਤਰੀਕੇ ਦਾ ਜਵਾਬ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਦਿੱਤਾ ਗਿਆ ਤੇ ਗੁਰਦੀਪ ਰੰਧਾਵਾ ਨੇ ਮੁਖਤਾਰ ਅੰਸਾਰੀ ਦਾ ਵੀ ਜ਼ਿਕਰ ਕੀਤਾ। ਇਹ ਦੱਸਣ ਇਹਨਾਂ ਦਾ ਮੁਖਤਾਰ ਅੰਸਾਰੀ ਨਾਲ ਕੀ ਰਿਸ਼ਤਾ ਸੀ, ਗੈਂਗਸਟਰ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ। ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ ਤੇ ਵਾਰ ਪਲਟਵਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਉਹਨਾਂ ਦੇ ਜੋ ਭਰਾ ਨੇ ਉਸ ਦੀ ਤਾਜਪੋਸ਼ੀ ਕਰਦੇ ਹੋਏ ਵਿਖਾਈ ਦੇ ਰਹੇ ਨੇ। ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੁਸੀਂ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਦੂਜੇ ਪਾਸੇ ਜੋ ਜੱਗੂ ਭਗਵਾਨਪੁਰੀਆ ਦਾ ਭਰਾ ਨਜ਼ਰ ਆ ਰਿਹਾ ਹੈ ਤੇ ਤਾਜ ਪੋਸ਼ੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਆਗੂ ਦੇ ਵੱਲੋਂ ਕੀਤੀ ਜਾ ਰਹੀ ਹੈ। ਜੱਗੂ ਭਗਵਾਨਪੁਰੀਆ ਦਾ ਭਰਾ ਗਗਨਦੀਪ ਵੀ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ, ਚਿੱਟੇ ਰੰਗ ਦੀ ਪੱਗ ਪਾਈ ਹੋਈ ਹੈ ਤੇ ਹਰਜੀਤ ਕੌਰ, ਜੋ ਜੱਗੂ ਭਗਵਾਨਪੁਰੀਆ ਦੀ ਮਾਤਾ ਹੈ, ਪੀਲੇ ਰੰਗ ਦੇ ਖੱਟੇ ਰੰਗ ਦੇ ਦੁਪੱਟੇ 'ਚ ਸਾਫ਼ ਤਸਵੀਰਾਂ 'ਚ ਵੇਖੀ ਜਾ ਸਕਦੀ ਹੈ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ, ਜੋ ਐਮਪੀ ਨੇ, ਸਾਬਕਾ ਡਿਪਟੀ ਸੀਐਮ ਵੀ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਆਮ ਆਦਮੀ ਪਾਰਟੀ ਤੇ ਖੜੇ ਕੀਤੇ ਗਏ ਨੇ। ਕਿਹਾ ਗਿਆ ਹੈ ਕਿ ਡੀਜੀਪੀ ਤੋਂ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗਗਨਦੀਪ ਤੇ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਇਸ ਵਾਰ ਪਲਟਵਾਰ ਦੇ ਸਿਲਸਿਲੇ 'ਚ ਜੋ ਹਰਜੀਤ ਨੇ, ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ, ਪਲਟਵਾਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਕਿਸੇ ਮਾਂ ਤੇ ਇਲਜ਼ਾਮ ਲਗਾਉਣ ਤੇ ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਦਫ਼ਤਰ ਹਰ ਕਿਸੇ ਲਈ ਖੁੱਲਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ ਆਪਣੀ ਥਾਂ ਦਾ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ, ਹਰ ਪਾਰਟੀ ਦਾ ਬੰਦਾ ਆ ਸਕਦਾ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ ਆਪਣੀ ਥਾਂ ਦਾ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ, ਹਰ ਪਾਰਟੀ ਦਾ ਬੰਦਾ ਆ ਸਕਦਾ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਕੋਲ ਹੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ ਸਿਆਸੀ ਥਾਂ ਦਾ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ, ਹਰ ਪਾਰਟੀ ਦਾ ਬੰਦਾ ਆ ਸਕਦਾ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ।
ਤਾਂ ਵੀਡੀਓ ਸਾਂਝੀ ਕੀਤੀ ਗਈ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ। ਪਿਛਲੀ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਜੱਗੂ ਭਗਵਾਨਪੁਰੀਆ, ਜੋ ਏ ਕੈਟਾਗਰੀ ਦਾ ਗੈਂਗਸਟਰ ਹੈ, ਜੇਲ੍ਹ 'ਚ ਬੰਦ ਹੈ। ਕਤਲ, ਰੰਗਦਾਰੀ ਦੇ ਕਈ ਮਾਮਲੇ ਉਸ ਤੇ ਦਰਜ ਨੇ। ਉਸ ਦੇ ਭਰਾ ਦੇ ਜੋ ਤਾਜਪੋਸ਼ੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਜੋ ਆਗੂ ਦੇ ਵੱਲੋਂ। ਤਸਵੀਰਾਂ ਦੇਖੀਆਂ ਸਾਹਮਣੇ ਦੇ ਸਕਦੀਆਂ ਨੇ ਤੇ ਜੋ ਜੱਗੂ ਭਗਵਾਨਪੁਰੀਆ ਦੀ ਜੋ ਮਾਤਾ ਨੇ, ਪੀਲੇ ਰੰਗ ਦੇ ਦੁਪੱਟੇ 'ਚ ਨਜ਼ਰ ਆ ਰਹੀ ਹੈ, ਕਾਲੇ ਰੰਗ ਦਾ ਸੂਟ ਪਾਇਆ ਹੈ। ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਜੱਗੂ ਭਗਵਾਨਪੁਰੀਆ ਦਾ ਜੋ ਭਰਾ ਹੈ, ਉਹ ਵੀ ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਗਗਨਦੀਪ ਉਸ ਦਾ ਨਾਮ ਹੈ। ਚਿੱਟੇ ਰੰਗ ਦੀ ਪੱਗ ਉਸਨੇ ਪਾਈ ਹੋਈ ਹੈ ਤੇ ਤਾਜਪੋਸ਼ੀ ਉਸ ਦੀ ਕੀਤੀ ਜਾ ਰਹੀ ਹੈ। ਸਰਬਸੰਮਤੀ ਦੇ ਨਾਲ ਪਿੰਡ ਵਾਲੇ ਨੇ ਜੱਗੂ ਭਗਵਾਨਪੁਰੀਆ ਦੇ ਭਰਾ ਨੂੰ ਸਰਪੰਚ ਚੁਣਿਆ ਹੈ। ਜ਼ਿਕਰਯੋਗ ਹੈ ਕਿ ਪੰਚਾਇਤੀ ਚੋਣਾਂ ਸਿਰ ਤੇ ਨੇ ਤੇ ਇਸ ਬਾਬਤ ਜੋ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਜਿਸ ਪਿੰਡ 'ਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਏਗਾ, ਉਸ ਨੂੰ 5 ਲੱਖ ਦੀ ਗ੍ਰਾਂਟ ਵੀ ਦਿੱਤੀ ਜਾਏਗੀ। ਪਰ ਸੁਖਜਿੰਦਰ ਸਿੰਘ ਰੰਧਾਵਾ, ਜੋ ਸਾਬਕਾ ਡਿਪਟੀ ਸੀਐਮ ਨੇ ਪੰਜਾਬ ਦੇ, ਐਮਪੀ ਨੇ ਮੌਜੂਦਾ ਗੁਰਦਾਸਪੁਰ ਤੋਂ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਆਮ ਆਦਮੀ ਪਾਰਟੀ ਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਵੀਡੀਓ ਸਾਹਮਣੇ ਆਈ ਹੈ। ਹਰਜੀਤ ਕੌਰ, ਜੱਗੂ ਭਗਵਾਨਪੁਰੀਆ ਦੀ ਮਾਤਾ, ਕਾਲੇ ਰੰਗ ਦਾ ਸੂਟ ਪਾਇਆ ਹੋਇਆ ਹੈ, ਪੀਲੇ ਰੰਗ ਦਾ ਦੁਪੱਟੇ 'ਚ ਨਜ਼ਰ ਆ ਰਹੇ ਨੇ। ਗੁਰਦੀਪ ਸਿੰਘ ਰੰਧਾਵਾ ਆਪ ਹਲਕਾ ਇੰਚਾਰਜ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ ਤੇ ਇਸ ਦੇ ਵਿਚਾਲੇ ਜੱਗੂ ਭਗਵਾਨਪੁਰੀਆ ਦਾ ਭਰਾ ਚਿੱਟੇ ਰੰਗ ਦੀ ਪੱਗ 'ਚ ਵੇਖਿਆ ਜਾ ਸਕਦਾ ਹੈ। ਸੁਖਜਿੰਦਰ ਸਿੰਘ ਰੰਧਾਵਾ ਕਿਤੇ ਨਾ ਕਿਤੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਕਿ ਕਾਂਗਰਸ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਆਪ ਦੇ ਦਫ਼ਤਰ 'ਚ ਗੈਂਗਸਟਰ ਜੱਗੂ ਦੀ ਮਾਂ ਤੇ ਭਰਾ ਨੇ। ਦੂਜੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇ ਕਿਸੇ ਦਾ ਕੋਈ ਮੁੰਡਾ ਗਲਤ ਹੋਏ ਤੇ ਉਸ ਦੀ ਮਾਂ ਤੇ ਭਰਾ ਗਲਤ ਨਹੀਂ ਹੋ ਜਾਂਦੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਮੇਰੇ ਦਫ਼ਤਰ 'ਚ ਹਰ ਕਿਸੇ ਪਾਰਟੀ ਦਾ ਆਗੂ ਜੋ ਹੈ ਉਹ ਆ ਸਕਦਾ ਹੈ, ਹਰ ਕੋਈ ਇਨਸਾਨ ਆ ਸਕਦਾ ਹੈ, ਮੇਰੇ ਦਫ਼ਤਰ 'ਚ ਸਾਰੇ ਆ ਸਕਦੇ ਨੇ, ਮੇਰਾ ਦਫ਼ਤਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ। ਇਹ ਦੱਸਣ ਇਹਨਾਂ ਦਾ ਮੁਖਤਾਰ ਅੰਸਾਰੀ ਨਾਲ ਕੀ ਰਿਸ਼ਤਾ ਸੀ। ਕਿਤੇ ਨਾ ਕਿਤੇ ਪਲਟਵਾਰ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਆਗੂ ਨਜ਼ਰ ਆ ਰਹੇ ਨੇ ਤੇ ਗੈਂਗਸਟਰ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ। ਇੱਕ ਵੀਡੀਓ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਮੁਖਤਾਰ ਅੰਸਾਰੀ ਦਾ ਯੂਪੀ ਵਾਲਾ ਘਰ ਸੀ, ਉਸ ਤੇ ਇੱਕ ਵੀਡੀਓ ਜੋ ਹੈ ਉਹ ਵਾਇਰਲ ਹੋਈ ਸੀ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ, ਅੱਜ ਇਹਨਾਂ ਨੂੰ ਗੋਪੀ ਗੋਲੀ ਦੇਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ, ਆਪਣੀ ਥਾਂ ਕਰਾ।
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ, ਹਰ ਪਾਰਟੀ ਦਾ ਬੰਦਾ ਆ ਸਕਦਾ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ ਆਪਾਂ।
ਤੇ ਪੰਚਾਇਤੀ ਚੋਣਾਂ ਦੇ ਲਈ ਨੋਮੀਨੇਸ਼ਨ ਦਾ ਸਮਾਂ ਵਧਾਉਣ ਦੀ ਮੰਗ ਕੀਤੀ ਗਈ ਹੈ। ਅਕਾਲੀ ਦਲ ਸੁਧਾਰ ਲਹਿਰ ਨੇ ਪੰਜਾਬ ਚੋਣ ਕਮਿਸ਼ਨ ਤੋਂ ਡਿਮਾਂਡ ਕੀਤੀ ਹੈ, ਨਾਮਜ਼ਦਗੀ ਫਾਰਮ ਭਰਨ ਦਾ ਸਮਾਂ ਵਧਾਇਆ ਜਾਏ, ਉਸ 'ਚ ਵਾਧਾ ਕੀਤਾ ਜਾਏ, 4 ਤੋਂ 5 ਦਿਨਾਂ ਦਾ ਵਾਧੂ ਸਮਾਂ ਦਿੱਤਾ ਜਾਏ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਡਿਮਾਂਡ ਕੀਤੀ ਗਈ ਹੈ ਇਲੈਕਸ਼ਨ ਕਮਿਸ਼ਨ ਨੂੰ। ਤੇ ਅਜੇ ਤੱਕ ਵੋਟਰ ਲਿਸਟਾਂ ਮੁਹੱਈਆ ਨਹੀਂ ਕਰਵਾਈਆਂ ਗਈਆਂ ਹਨ, ਐਨਓਸੀ ਸਮੇਂ ਤੇ ਨਹੀਂ ਮਿਲ ਰਹੇ ਹਨ। ਸੁਧਾਰ ਲਹਿਰ ਦਾ ਕਹਿਣਾ ਹੈ ਕਿ 95,000 ਪੋਸਟਾਂ ਤੇ ਅਜੇ ਤੱਕ ਕਾਗਜ਼ ਨਹੀਂ ਭਰੇ ਗਏ ਹਨ। ਨਾਮਜ਼ਦਗੀ ਦੇ ਲਈ 4 ਅਕਤੂਬਰ ਆਖਰੀ ਤਰੀਕ ਹੈ। ਜ਼ਿਕਰਯੋਗ ਹੈ ਕਿ ਤੇ ਹੁਣ ਅੱਜ ਉਹ ਤਰੀਕ 4 ਅਕਤੂਬਰ ਤੱਕ ਦੀ ਹੈ, ਇਸ ਨੂੰ ਵਧਾਇਆ ਜਾਏ, ਆ ਮੰਗ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ।
ਇਲੈਕਸ਼ਨ ਕਮਿਸ਼ਨ ਪੰਜਾਬ ਤੋਂ ਮੰਗ ਕਰਦੇ ਹਾਂ, ਜ਼ੋਰਦਾਰ ਢੰਗ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਨੋਮੀਨੇਸ਼ਨ ਫਾਰਮ ਭਰਨ ਲਈ ਜਿਹੜੇ ਸਮਾਂ ਹੈ ਉਹ ਹੋਰ ਵਧਾਇਆ ਜਾਵੇ। ਉਸ ਦੇ ਪਿੱਛੇ ਕਾਰਨ ਕੀ ਹੈ ਕਿ 2 ਦਿਨ ਨੋਮੀਨੇਸ਼ਨ ਦੇ ਲੰਘੇ ਹੈ ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਲਗਭਗ 784 ਦੇ ਕਰੀਬ ਜਿਹੜੀਆਂ ਨਾਮਜ਼ਦਗੀਆਂ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਭਰੀਆਂ ਗਈਆਂ ਔਰ 1446 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਮੈਂਬਰ ਪੰਚਾਇਤਾਂ ਦੀਆਂ ਭਰੀਆਂ ਗਈਆਂ। ਹੁਣ ਲਗਭਗ 83,000 ਮੈਂਬਰ ਪੰਚਾਇਤਾਂ ਦੀਆਂ ਅਸਾਮੀਆਂ ਸੀਗੀਆਂ ਔਰ 13,000 ਕੁਝ ਜਿਹੜੀਆਂ 200 ਕੁਝ ਜਿਹੜੀਆਂ ਹੈਗੀਆਂ ਉਹ ਸਰਪੰਚਾਂ ਦੀਆਂ ਸੀਗੀਆਂ। ਇਹ ਕੱਢ ਕੇ ਤੇ ਮੇਰਾ ਖਿਆਲ ਹੈ ਕਿ ਲਗਭਗ 95,000 ਦੇ ਕਰੀਬ ਪੋਸਟਾਂ ਤੇ ਹਲੇ ਵੀ ਕਾਗਜ਼ ਭਰਨ ਵਾਲੇ ਪਏ ਆ, ਜਿਹੜੇ ਭਾਵੇਂ ਇੱਕ ਇੱਕ ਵੀ ਕਾਗਜ਼ ਭਰਨ ਤੇ ਸਾਰੇ ਪੰਜਾਬ ਦੇ ਵਿੱਚ 150 ਬਲਾਕਾਂ ਦੇ ਵਿੱਚ ਜੇ 11 ਤੋਂ 4 ਵਜੇ ਦਾ ਸਮਾਂ ਆਪਾਂ ਜਿਹੜਾ 4 ਤਰੀਕ ਨੂੰ ਮਿਲਣਾ ਹੈ ਮਿਥੀਏ, ਤਾਂ 1 ਮਿੰਟ ਦੇ ਵਿੱਚ 5-6 ਫਾਰਮ ਜੇ ਇਕੱਠੇ ਭਰੇ ਜਾਣਗੇ ਤੇ ਤਾਂ ਜਾ ਕੇ ਸਾਰੀਆਂ ਪੋਸਟਾਂ ਫਿਲ ਹੋ ਸਕਦੀਆਂ, ਸਾਰੇ ਮੈਂਬਰ ਪੰਚਾਇਤ ਤੇ ਸਰਪੰਚ ਫਾਰਮ ਜਿਹੜੇ ਆ ਉਹ ਭਰ ਸਕਦੇ ਆ।
ਜਿਹੜਾ ਕਿ ਇਹ ਪੋਸੀਬਲ ਨਹੀਂ ਹੈ। ਮੈਂਬਰਾਂ ਦੀਆਂ ਦੋ ਦੋ ਹੋ ਸਕਦੀਆਂ, ਸਰਪੰਚਾਂ ਦੀਆਂ ਤਿੰਨ ਤਿੰਨ, ਚਾਰ ਚਾਰ ਵੀ ਹੋ ਸਕਦੀਆਂ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਤੇ ਬੇਨਤੀ ਹੈ ਕਿ ਘੱਟ ਤੋਂ ਘੱਟ 4 ਜਾਂ 5 ਦਿਨ ਵਰਕਿੰਗ ਡੇ ਹੋਰ ਜਿਹੜੇ ਹੈਗੇ ਆ, ਉਹ ਨੋਮੀਨੇਸ਼ਨ ਭਰਨ ਲਈ ਦਿੱਤੇ ਜਾਣ, ਤਾਂ ਕਿ ਜਿਹੜੀ ਮੁੱਢਲੀ ਇਕਾਈ ਹੈ ਇਹ ਸਾਡੀ ਲੋਕਤੰਤਰ ਦੀ, ਇਹਨੂੰ ਢੰਗ ਨਾਲ ਲੋਕ ਲੜ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਔਰ ਦੂਸਰੇ ਪਾਸੇ ਵੋਟਰ ਲਿਸਟਾਂ ਨਹੀਂ ਹੈ। ਜੇ ਵੋਟਰ ਲਿਸਟਾਂ ਹੈ ਤਾਂ ਉਹਦੇ ਵਿੱਚ ਅੱਧੋਂ ਵੱਧ ਜਾਂ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਹੈ, ਐਨਓਸੀ ਨਹੀਂ ਮਿਲਦੇ। ਬੜਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਲੜਾਈ ਝਗੜੇ ਤੇ ਖਲਾਅ ਪੈਦਾ ਹੋ ਰਿਹਾ, ਭਾਈਚਾਰਾ ਟੁੱਟ ਰਿਹਾ। ਇਸ ਕਰਕੇ ਇਲੈਕਸ਼ਨ ਕਮਿਸ਼ਨ ਮਾਨਯੋਗ ਨੂੰ ਬੇਨਤੀ ਹੈ ਕਿ ਤੁਰੰਤ ਪ੍ਰਭਾਵ ਨਾਲ ਇਹਦੇ ਤੇ ਕਾਰਵਾਈ ਕਰਦਿਆਂ 4 ਜਾਂ 5 ਦਿਨ ਨੋਮੀਨੇਸ਼ਨ ਦੇ ਹੋਰ ਦਿੱਤੇ ਜਾਣ।